ਵੀ ਸਾਡੇ ਮਾਪੇ, ਸਾਡੇ ਮਾਤਾ ਪਿਤਾ ਸਾਡੇ ਉੱਤੇ ਬੜਾ ਖਰਚਾ ਕਰਦੇ ਆ, ਤੁਹਾਨੂੰ ਸੋਹਣੇ ਕੱਪੜੇ ਲੈ ਕੇ ਦਿੰਦੇ ਆ, ਤੁਹਾਡੀਆਂ ਫੀਸਾਂ, ਤੁਹਾਡੇ ਖਰਚੇ ਜਿਹੜੇ ਆ ਉਹ ਪੂਰੇ ਕਰਦੇ ਆ। ਫਿਰ ਤੁਸੀਂ ਸਕੂਲ ਆਉਣਾ, ਤੁਹਾਨੂੰ ਉਹ ਸਕੂਲ ਆਉਣ ਤੋਂ ਪਹਿਲਾਂ ਟਿਫਨ ਦੇ ਵਿੱਚ ਰੋਟੀ ਪਾ ਕੇ ਦਿੰਦੇ ਆ ਵੀ ਦੁਪਹਿਰ ਨੂੰ ਤੁਸੀਂ ਰੋਟੀ ਖਾਣੀ, ਤੁਹਾਨੂੰ ਭੁੱਖ ਲੱਗਣੀ, ਕਿੰਨਾ ਤੁਹਾਡਾ ਫਿਕਰ ਕਰਦੇ ਆ। ਪਰ ਜੇ ਆਪਾਂ ਇਹ ਗੱਲਾਂ ਭੁੱਲ ਕੇ ਸ਼ਰਾਰਤਾਂ ਦੇ ਵਿੱਚ ਹੀ ਜ਼ਿਆਦਾ ਧਿਆਨ ਰੱਖਾਂਗੇ ਜਾਂ ਕੋਈ ਆਪਣੇ ਜੀਵਨ ਦਾ ਗੋਲ ਸੈੱਟ ਨਹੀਂ ਕਰਾਂਗੇ, ਆਪਣਾ ਏਮ, ਆਪਣਾ ਨਿਸ਼ਾਨਾ ਨਹੀਂ ਮਿੱਥਾਂਗੇ, ਫਿਰ ਆਪਾਂ ਸਾਡੇ ਮਾਪੇ ਜਿਹੜਾ ਖਰਚਾ ਸਾਡੇ ਤੇ ਕਰ ਰਹੇ ਆ ਉਹ ਅਜ਼ਾਈ ਗਵਾ ਰਹੇ ਆ। ਤੇ ਬਹੁਤ ਸਾਰੇ ਬੱਚੇ ਅੱਜ ਜਦੋਂ ਸਕੂਲ ਤੋਂ ਘਰ ਜਾਂਦੇ ਆ ਤੇ ਮੋਬਾਈਲਾਂ ਦੇ ਵਿੱਚ ਪੈ ਜਾਂਦੇ ਆ। ਸਾਰਾ ਸਾਰਾ ਦਿਨ ਸਕੂਲ ਤੋਂ ਘਰ ਵਾਪਸ ਜਾਣ ਤੋਂ ਬਾਅਦ ਉਹ ਮੋਬਾਈਲਾਂ ਤੇ ਜਾਂ ਗੇਮਾਂ ਖੇਡਦੇ ਆ। ਹਾਂਜੀ, ਇਦਾਂ ਹੀ ਹੁੰਦਾ ਨਾ? ਤੇ ਉੱਥੇ ਮਾਪੇ ਵੀ ਸਾਨੂੰ ਸ਼ਿਕਾਇਤ ਕਰਦੇ ਆ ਵੀ ਬੱਚੇ ਜਿਹੜੇ ਆਖੇ ਨਹੀਂ ਲੱਗਦੇ, ਇਹ ਮੋਬਾਈਲਾਂ ਤੇ ਗੇਮਾਂ ਖੇਡਦੇ ਆ, ਪਬਜੀ ਵਰਗੀਆਂ ਜਾਂ ਹੋਰ ਕਈ ਤਰ੍ਹਾਂ ਦੀਆਂ ਗੇਮਾਂ ਖੇਡਦੇ ਆ। ਉਹਦੇ ਨਾਲ ਕੀ ਹੁੰਦਾ? ਅਸੀਂ ਮੈਂਟਲੀ ਤੌਰ ਤੇ ਡਿਸਟਰਬ ਹੁੰਦੇ ਆ, ਸਾਡਾ ਦਿਮਾਗ ਥੱਕਦਾ ਆ। ਜਦੋਂ ਅਸੀਂ ਬਾਰ-ਬਾਰ ਮੋਬਾਈਲ ਤੇ ਗੇਮਾਂ ਖੇਡਦੇ ਆ, ਬਹੁਤਾ ਸਮਾਂ ਮੋਬਾਈਲ ਨੂੰ ਦਿੰਦੇ ਆ, ਅਸੀਂ ਆਪਣਾ ਸਮਾਂ ਅੱਜ ਮਾਤਾ ਪਿਤਾ ਨੂੰ ਨਹੀਂ ਦੇ ਰਹੇ, ਅਸੀਂ ਆਪਣਾ ਸਮਾਂ ਆਪਣੇ ਆਪ ਨੂੰ ਵੀ ਨਹੀਂ ਦੇ ਰਹੇ। ਨਾ ਅਸੀਂ ਆਪਣਾ ਸਮਾਂ ਆਪਣੇ ਆਪ ਨੂੰ ਦਿੰਦੇ ਆ, ਨਾ ਮਾਤਾ ਪਿਤਾ ਨੂੰ ਦਿੰਦੇ ਆ, ਨਾ ਭੈਣ ਭਰਾਵਾਂ ਨੂੰ ਦਿੰਦੇ ਆ, ਨਾ ਦਾਦਾ ਦਾਦੀ ਨੂੰ। ਅਸੀਂ ਕੀ ਕਰਦੇ ਆ? ਅਸੀਂ ਆਪਣੀ ਮਰਜ਼ੀ ਕਰਦੇ ਆ ਵੀ ਮੇਰੀ ਮਰਜ਼ੀ ਆ ਮੈਂ ਮੋਬਾਈਲ ਖੇਡਾਂ, ਮੇਰੀ ਮਰਜ਼ੀ ਆ ਮੈਂ ਸੌਂ ਜਾਵਾਂ, ਜੋ ਮੈਨੂੰ ਚੰਗਾ ਲੱਗਦਾ ਮੈਂ ਉਹੀ ਕਰਦਾ। ਪਰ ਇਹਦਾ ਨੁਕਸਾਨ ਵੀ ਮੈਨੂੰ ਹੋਣਾ ਹੈ। ਜੇ ਬਹੁਤਾ ਸਮਾਂ ਬੱਚੇ ਮੋਬਾਈਲਾਂ ਤੇ ਗੇਮਾਂ ਖੇਡਣਗੇ, ਆਪਣਾ ਸਮਾਂ ਬਰਬਾਦ ਕਰਨਗੇ, ਤੇ ਯਾਦ ਰੱਖਿਓ, ਜਿਹੜਾ ਸਮਾਂ ਅੱਜ ਅਸੀਂ ਬਰਬਾਦ ਕਰ ਲਿਆ ਉਹ ਕੱਲ ਅਸੀਂ ਸਾਂਭ ਨਹੀਂ ਸਕਦੇ, ਕਿਉਂਕਿ ਸਾਂਭਣਾ ਅੱਜ ਨੂੰ ਸੀ, ਜੇ ਅੱਜ ਗਵਾ ਲਿਆ ਤੇ ਸਾਡਾ ਕੱਲ ਵੀ ਗਵਾਚ ਜਾਣਾ। ਜਿਹੜੇ ਬੱਚੇ ਅੱਜ ਪੜ੍ਹਾਈ ਨਹੀਂ ਕਰਨਗੇ ਉਹ ਕੱਲ ਨੂੰ ਵੱਡੇ ਅਹੁਦਿਆਂ ਤੇ ਕਦੀ ਨਹੀਂ ਜਾ ਸਕਦੇ, ਉਹ ਚੰਗਾ ਬਿਜ਼ਨਸ ਕਦੀ ਸੈੱਟ ਨਹੀਂ ਕਰ ਸਕਦੇ, ਉਹ ਸਮਾਜ ਦੇ ਵਿੱਚ ਚੰਗੇ ਨਾਗਰਿਕ ਨਹੀਂ ਬਣ ਸਕਦੇ। ਕਿਉਂਕਿ ਜੇ ਅੱਜ ਨੂੰ ਨਾ ਸਾਂਭਿਆ, ਅੱਜ ਤੁਹਾਡਾ ਆ ਵਿਦਿਆਰਥੀ ਜੀਵਨ, ਅੱਜ ਤੁਸੀਂ ਪੜ੍ਹਾਈ ਕਰਨੀ ਆ। ਜੇ ਅੱਜ ਵਿਦਿਆਰਥੀ ਜੀਵਨ ਦੇ ਵਿੱਚ ਪੜ੍ਹਾਈ ਨਹੀਂ ਕਰਾਂਗੇ, ਪੜਾਂਗੇ ਨਹੀਂ, ਹੋਮਵਰਕ ਆ, ਕਲਾਸ ਵਰਕ ਆ, ਜਿਹੜਾ ਕੰਮ ਸਾਨੂੰ ਕਕਸ਼ਾ ਦੇ ਵਿੱਚ, ਕਲਾਸ ਦੇ ਵਿੱਚ ਕਰਵਾਇਆ ਜਾਂਦਾ, ਜੇ ਉਹ ਨਹੀਂ ਕਰਾਂਗੇ, ਜਾਂ ਜਿਹੜਾ ਕੰਮ ਸਾਨੂੰ ਘਰ ਵਾਸਤੇ ਦਿੱਤਾ ਜਾਂਦਾ ਹੋਮਵਰਕ, ਜੇ ਉਹ ਨਹੀਂ ਕਰਾਂਗੇ, ਤੇ ਉਹਦਾ ਵੀ ਸਾਨੂੰ ਨੁਕਸਾਨ ਆ, ਕਿਉਂਕਿ ਅਸੀਂ ਪੜ੍ਹਾਈ ਦੇ ਵਿੱਚ ਪਿੱਛੇ ਰਹਿ ਜਾਵਾਂਗੇ। ਪੜ੍ਹਾਈ ਕਰਨ ਵਾਲੇ ਬੱਚੇ ਦੇ ਵਿੱਚ ਨਿਸ਼ਾਨਾ, ਉਦੇਸ਼ ਉਲੀਕਣਾ ਬਹੁਤ ਜ਼ਰੂਰੀ ਆ। ਫਿਰ ਉਸ ਉਦੇਸ਼ ਨੂੰ ਲੈ ਕੇ ਉੱਤੇ ਅਭਿਆਸ ਕਰਨਾ, ਹਾਰਡ ਵਰਕ ਕਰਨਾ, ਮਿਹਨਤ ਕਰਨੀ ਤੇ ਆਪਣੇ ਟੀਚਰਾਂ ਦੇ, ਆਪਣੇ ਅਧਿਆਪਕਾਂ ਦੇ ਆਖੇ ਲੱਗਣਾ, ਇਹ ਬਹੁਤ ਜ਼ਰੂਰੀ ਗੱਲ ਹੈ। ਤੇ ਜੇ ਅਸੀਂ ਇਹ ਕੰਮ ਨਹੀਂ ਕਰਦੇ ਤੇ ਸਾਡਾ ਕੱਲ, ਸਾਡਾ ਭਵਿੱਖ ਜਿਹੜਾ ਉਹ ਖਤਰੇ ਦੇ ਵਿੱਚ ਹੈ। ਅੱਜ ਸਾਡਾ ਯੂਥ ਜੇ ਭਟਕਣਾ ਦੇ ਵਿੱਚ ਹੈ, ਅਸਲ ਦੇ ਵਿੱਚ ਉਹ ਬੱਚੇ ਹੀ ਭਟਕਦੇ ਨੇ, ਉਹ ਬੱਚੇ ਹੀ ਤਣਾਅ ਦੇ ਵਿੱਚ, ਸਟ੍ਰੈਸ ਦੇ ਵਿੱਚ ਜਾਂਦੇ ਨੇ, ਜਿਹੜੇ ਆਪਣੇ ਮਾਪਿਆਂ ਦਾ ਕਹਿਣਾ ਨਹੀਂ ਮੰਨਦੇ, ਆਪਣੇ ਅਧਿਆਪਕਾਂ ਦਾ ਕਹਿਣਾ ਨਹੀਂ ਮੰਨਦੇ ਤੇ ਸਮੇਂ ਸਿਰ ਪੜ੍ਹਾਈ ਨਹੀਂ ਕਰਦੇ। ਤੇ ਜਿਹੜਾ ਸਮਾਂ ਪੜ੍ਹਨ ਦਾ ਆ, ਉਹ ਯਾਰਾਂ ਦੋਸਤਾਂ ਦੇ ਵਿੱਚ ਗਵਾ ਦਿੰਦੇ ਆ, ਫਜ਼ੂਲ ਘੁੰਮਣ ਫਿਰਨ ਦੇ ਵਿੱਚ ਗਵਾ ਦਿੰਦੇ ਆ, ਉਹ ਮੋਬਾਈਲਾਂ ਦੇ ਵਿੱਚ ਗਵਾ ਦਿੰਦੇ ਆ। ਤੇ ਬਾਅਦ ਵਿੱਚ ਅਸੀਂ ਕਹਿੰਦੇ ਆ ਵੀ ਮੇਰੇ ਭਾਗਾਂ ਦੇ ਵਿੱਚ ਪੜ੍ਹਾਈ ਨਹੀਂ ਸੀ, ਜਾਂ ਅਸੀਂ ਕਹਿੰਦੇ ਆ ਮੈਂ ਪੜ੍ਹ ਨਹੀਂ ਸਕਿਆ। ਇਹਦਾ ਮਤਲਬ ਆ ਬਾਅਦ ਵਿੱਚ ਕੇਵਲ ਪਛਤਾਵਾ ਰਹਿ ਜਾਂਦਾ ਹੈ, ਤੇ ਉਹ ਪਛਤਾਵੇ ਦੇ ਵਿੱਚ ਫਿਰ ਸਾਰੀ ਉਮਰ ਅਸੀਂ ਤੜਫਦੇ ਆ। ਅਸੀਂ ਤਰੱਕੀ ਵੀ ਨਹੀਂ ਕਰ ਸਕਦੇ, ਅਸੀਂ ਪੈਸਾ ਵੀ ਨਹੀਂ ਕਮਾ ਸਕਦੇ, ਤੇ ਅਸੀਂ ਸਾਰੀ ਉਮਰ ਫਿਰ ਦੂਜਿਆਂ ਦੇ ਮੁਹਤਾਜ ਹੋ ਜਾਂਦੇ ਹਾਂ। ਇਸ ਕਰਕੇ ਪਿਆਰੇ ਬੱਚਿਓ, ਹਰ ਸਕੂਲ ਦੇ ਵਿੱਚ ਜਦੋਂ ਅਸੀਂ ਜਾਂਦੇ ਹਾਂ, ਮੈਂ ਅਕਸਰ ਬੱਚਿਆਂ ਨੂੰ ਇਹ ਗੱਲ ਦੱਸਦਾ ਹਾਂ ਵੀ ਇੱਕ ਤੇ ਵਿਦਿਆਰਥੀ ਜੀਵਨ ਨੂੰ ਸਾਂਭੋ, ਸਵੇਰੇ ਸਮੇਂ ਸਿਰ ਉੱਠੋ। ਜਿਹੜਾ ਬੱਚਾ ਸਵੇਰੇ ਸਮੇਂ ਸਿਰ ਉੱਠਦਾ, ਇਸ਼ਨਾਨ ਕਰਦਾ ਹੈ, ਦਾਤਨ ਕੁਰਲਾ ਕਰਦਾ ਹੈ, ਹਾਂਜੀ, ਉਸ ਤੋਂ ਬਾਅਦ ਉਹ ਕੁਝ ਸਮਾਂ ਪਾਠ ਕਰਦਾ ਹੈ, ਬਾਣੀ ਪੜ੍ਹਦਾ ਹੈ। ਜਿਵੇਂ ਤੁਸੀਂ ਜਪਜੀ ਸਾਹਿਬ ਦਾ ਪਾਠ ਸਰਵਣ ਕਰਵਾਇਆ, ਬੱਚਿਆਂ ਨੇ ਅੱਜ ਬਾਣੀ ਪੜ੍ਹ ਕੇ ਸੁਣਾਈ ਹੈ। ਤੇ ਜਿਹੜਾ ਬੱਚਾ ਸਵਖਤੇ ਉੱਠਦਾ ਹੈ, ਸਮੇਂ ਸਿਰ ਉੱਠਦਾ ਹੈ, ਤੇ ਇੱਕ ਬੱਚਾ ਲੇਟ ਉੱਠਦਾ ਹੈ, ਉਹ ਦੋਨਾਂ ਦੇ ਵਿੱਚ ਬੜਾ ਵੱਡਾ ਫਰਕ ਹੈ। ਸਵਖਤੇ ਉੱਠਣ ਵਾਲਾ ਬੱਚਾ, ਸਮੇਂ ਸਿਰ ਇਸ਼ਨਾਨ ਕਰਨ ਵਾਲਾ, ਕੰਮਕਾਜ ਕਰਨ ਵਾਲਾ ਜਿਹੜਾ ਬੱਚਾ ਹੈ, ਉਹ ਆਪਣਾ ਹੋਮਵਰਕ, ਆਪਣਾ ਕਲਾਸ ਵਰਕ ਚੈੱਕ ਕਰੇਗਾ ਵੀ ਕਿਤੇ ਮੇਰਾ ਕੰਮ ਰਹਿ ਤਾਂ ਨਹੀਂ ਗਿਆ। ਉਹ ਆਪਣਾ ਬੈਗ ਵੀ ਦੇਖੇਗਾ ਵੀ ਮੇਰੇ ਪੈਨ ਕਾਪੀਆਂ ਪੂਰੇ ਆ, ਤੇ ਉਹ ਸਮੇਂ ਸਿਰ ਫਿਰ ਸਕੂਲ ਜਾ ਕੇ ਸਭ ਤੋਂ ਅੱਗੇ ਬੈਠੇਗਾ। ਤੇ ਜਿਹੜਾ ਬੱਚਾ ਲੇਟ ਆ, ਜਾਂ ਉਹਨੇ ਉੱਠਣਾ ਹੀ ਉਦੋਂ ਆ ਜਦੋਂ ਸਕੂਲ ਦਾ ਸਮਾਂ ਹੋ ਗਿਆ, ਉਧਰੋਂ ਸਕੂਲ ਵਾਲੀ ਗੱਡੀ ਬਾਹਰ ਖੜੀ ਹੁੰਦੀ ਆ।